ਪਿਛਲੇ ਦਿਨੀਂ ਸ਼੍ਰੋਮਣੀ ਕਮੇਟੀ ਵੱਲੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਨੂੰ ਲੈ ਕੇ ਲਗਾਤਾਰ ਵਿਰੋਧ ਜਤਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ 10 ਅਗਸਤ ਨੂੰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਵਿੱਚ ਇੱਕ ਅਹਿਮ ਮੀਟਿੰਗ ਅਰਬਨ ਅਸਟੇਟ ਫਗਵਾੜਾ ਵਿਖੇ ਕੀਤੀ ਜਾ ਰਹੀ ਹੈ। ਇਸ ਮੀਟਿੰਗ ਨੂੰ ਲੈ ਕੇ ਡੇਰਾ ਗੋਬਿੰਦਪੁਰਾ ਫਗਵਾੜਾ ਵਿਖੇ ਸਾਧੂ ਸਮਾਜ ਇਕੱਠਾ ਹੋਇਆ, ਜਿਸ ਦੌਰਾਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ 108 ਸੰਤ ਕੁਲਵੰਤ ਰਾਮ ਭਰੋ ਮਜਾਰਾ ਜੀ ਅਤੇ ਸੁਸਾਇਟੀ ਦੇ ਚੇਅਰਮੈਨ 108 ਸੰਤ ਮਹਿੰਦਰਪਾਲ ਪੰਡਵਾ ਜੀ ਨੇ ਜਿੱਥੇ ਸਮੂਹ ਸੰਗਤ ਅਤੇ ਜਥੇਬੰਦੀਆਂ ਦੇ ਆਗੂਆਂ ਨੂੰ ਇਸ ਮੀਟਿੰਗ ਵਿੱਚ ਪਹੁੰਚਣ ਦੀ ਅਪੀਲ ਕੀਤੀ, ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੇ ਗਏ ਇਸ ਹੁਕਮਨਾਮੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਅਤੇ ਕਿਹਾ ਕਿ ਸਾਨੂੰ ਇਹ ਹੁਕਮਨਾਮਾ ਮਨਜ਼ੂਰ ਨਹੀਂ ਹੈ ਅਤੇ ਅਸੀਂ ਹਿੱਕ ਠੋਕ ਕੇ ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ ਸਤਿਗੁਰ, ਗੁਰੂ ਮਹਾਰਾਜ ਜੀ ਅਤੇ ਰੱਬ ਕਹਾਂਗੇ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਡੇਰਾ 108 ਸੰਤ ਬਾਬਾ ਗੋਬਿੰਦ ਦਾਸ ਜੀ ਮਹਾਰਾਜ ਗੋਬਿੰਦਪੁਰਾ ਵਿਖੇ ਇੱਕ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਮਹਾਨ ਮਹਾਂਪੁਰਸ਼ਾਂ ਦੀ ਇੱਕ ਮੀਟਿੰਗ ਰੱਖੀ ਗਈ ਔਰ ਜਿਸ ਵਿੱਚ ਸੰਤ ਬਾਬਾ ਮਹਿੰਦਰਪਾਲ ਜੀ, ਚੇਅਰਮੈਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਸੰਤ ਦੇਸਰਾਜ ਜੀ, ਵਾਈਸ ਪ੍ਰਧਾਨ ਡੇਰਾ ਗੋਬਿੰਦਪੁਰਾ, ਬੀਬੀ ਮੀਨਾ ਦੇਵੀ ਜੀ, ਸਟੇਟ ਸਕੱਤਰ ਜੇਜੋਂ ਦੁਆਬਾ, ਸੰਤ ਟਹਿਲਨਾਥ ਜੀ ਨੰਗਲ ਖੇੜਾ, ਸੰਤ ਓਮਨਾਥ ਜੀ ਨੂਰਪੁਰ, ਸੰਤ ਜਸਵਿੰਦਰ ਸਿੰਘ ਜੀ ਖਜ਼ਾਨਚੀ ਡੇਰਾ ਸੱਚਖੰਡ ਆਂਡੀਆਂ, ਸੰਤ ਬਾਬਾ ਰਜੇਸ਼ ਗਿਰ ਜੀ, ਸੰਤ ਨਿਰਮਲ ਸਿੰਘ ਜੀ ਅਬਾਦਾਨ ਸੈਕਟਰੀ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਸੰਤ ਆਤਮਾ ਦਾਸ ਜੀ ਡੇਰਾ ਸੱਚਖੰਡ ਅਪਰਾ, ਸੰਤ ਬਾਬਾ ਜਸਵਿੰਦਰ ਪਾਲ ਜੀ ਡੇਰਾ ਪੰਡਵਾ। ਅੱਜ ਮੀਟਿੰਗ ਹੋਈ, ਜਿਹੜਾ ਕਿ ਪਿਛਲੇ ਦਿਨੀ ਇੱਕ ਵਿਵਾਦ ਚੱਲ ਰਿਹਾ ਸੀ ਕਿ ਸ਼੍ਰੀ ਦਰਬਾਰ ਸਾਹਿਬ ਤੋਂ ਇੱਕ ਹੁਕਮਨਾਮਾ ਉਹਨਾਂ ਨੇ ਆਪਣੇ ਪਾਠੀ ਸਿੰਘਾਂ ਦੇ ਨਾਲ ਲਈ ਜਾਂ ਉੱਥੇ ਪ੍ਰਚਾਰਕਾਂ ਲਈ ਕੀਤਾ, ਜੋ ਇਹ ਵਿਸ਼ਾ ਬਹੁਤ ਹੀ ਸਮਾਜ ਦੇ ਵਿੱਚ ਗੰਭੀਰਤਾ ਦੇ ਨਾਲ ਸਮਾਜ ਦੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸਾਰੇ ਸੰਤ ਡੇਰਾ ਮਹਾਂਪੁਰਸ਼ਾਂ ਨੂੰ ਫੋਨ ਕਰ ਕਰਕੇ ਸੰਗਤਾਂ ਨੇ, ਮਤਲਬ ਬਾਹਰੋਂ ਵਿਦੇਸ਼ਾਂ ਤੋਂ ਵੀ ਫੋਨ ਆਏ ਔਰ ਸੰਤਾਂ ਮਹਾਂਪੁਰਸ਼ਾਂ ਨੇ ਕਿਹਾ ਕਿ ਸਾਨੂੰ ਇਹ ਜਿਹੜਾ ਫੈਸਲਾ ਕਰਨਾ ਚਾਹੀਦਾ ਔਰ ਸੰਤਾਂ ਨੇ ਅੱਜ ਮੀਟਿੰਗ ਰੱਖੀ, ਜੋ ਮੀਟਿੰਗ 10 ਅਗਸਤ ਦਿਨ ਸ਼ਨੀਵਾਰ ਨੂੰ ਅਰਬਨ ਅਸਟੇਟ ਫਗਵਾੜਾ ਵਿਖੇ ਹੈ। ਤਕਰੀਬਨ 2 ਵਜੇ ਉਹ ਸਟਾਰਟਿੰਗ ਹੋਵੇਗੀ, ਜਿਸ ਵਿੱਚ ਇਹ ਜੋ ਉਹਨਾਂ ਨੇ ਦਰਬਾਰ ਸਾਹਿਬ ਤੋਂ ਹੁਕਮਨਾਮਾ ਭੇਜਿਆ ਹੈ, ਉਸ ਦੇ ਲਈ ਇਹ ਮੀਟਿੰਗ ਰੱਖੀ ਗਈ ਹੈ। ਤਾਂ ਸਾਰਿਆਂ ਜਥੇਬੰਦੀਆਂ, ਸ੍ਰੀ ਗੁਰੂ ਰਵਿਦਾਸ ਨਾਮ ਲੇਵਾ, ਡਾਕਟਰ ਅੰਬੇਡਕਰ ਸਭਾਵਾਂ ਤੇ ਭਗਵਾਨ ਵਾਲਮੀਕ ਸਭਾਵਾਂ, ਜਿੰਨੀਆਂ ਵੀ ਸਭਾਵਾਂ, ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ 10 ਅਗਸਤ ਦਿਨ ਸ਼ਨੀਵਾਰ ਨੂੰ 2 ਵਜੇ ਪਹੁੰਚਣ ਦੀ ਕਿਰਪਾਲਤਾ ਕਰਿਓ। ਜੋ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦਾ ਜੋ ਇਹ ਆਪ ਜੀ ਨੂੰ ਹੁਕਮਨਾਮਾ ਦੇਣਗੇ, ਉਹ ਮੰਨਿਆ ਜਾਵੇਗਾ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਬਹੁਤ ਇੱਕ ਦੁਖੀ ਹਿਰਦੇ ਨਾਲ ਮੈਂ ਗੱਲ ਕਰ ਰਿਹਾ। ਇਹ ਜੋ ਸੰਸਾਰ ਦੇ ਲੋਕ ਆ, ਸੰਤਾਂ, ਮਹਾਂਪੁਰਸ਼ਾਂ, ਗੁਰੂਆਂ, ਪੈਗੰਬਰਾਂ ਦੇ ਵਿੱਚ ਛੋਟੀਆਂ ਬੜੀਆਂ ਕਰਕੇ ਲੋਕਾਂ ਨੂੰ ਦੁਵਿਧਾ ਵਿੱਚ ਫਸਾਈ ਜਾਂਦੇ ਆ। ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿੱਥੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ, ਜਦੋਂ ਕਿ ਗੁਰੂਆਂ ਦੀ ਗੱਲ ਆਉਂਦੀ ਤਾਂ ਸਤਿਗੁਰੂ ਸਾਰੇ ਹੈ। ਅੱਜ ਇੱਕ ਨਵੀਂ ਗੱਲ ਜਿਹੜੀ ਸਾਹਮਣੇ ਆਈ ਹੈ, ਬੜਾ ਇਸ ਗੱਲ ਦਾ ਚਰਚਾ ਚੱਲ ਰਹੀ ਹੈ। ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਬੜੇ ਫੋਨ ਆਉਂਦੇ ਹੈ, ਜਥੇਬੰਦੀਆਂ ਦੇ ਫੋਨ ਆਉਂਦੇ ਹੈ ਵੀ ਜਗਤ ਗੁਰੂ ਸਤਿਗੁਰੂ ਭਗਤ ਕਹਿਣ ਦੇ ਨਾਲ ਕੀ ਗੱਲ ਹੈ? ਉਹ ਤਾਂ ਇੱਕ ਖੁਦ ਰੱਬ ਪਰਮਾਤਮਾ ਹੈ, ਕਿਉਂਕਿ ਅਰਜਨ ਦੇਵ ਮਹਾਰਾਜ ਨੇ ਉਹਨਾਂ ਨੂੰ ਇੱਕ ਠਾਕੁਰ ਦਾ ਰੁਤਬਾ ਦਿੱਤਾ ਵੀ ਰੱਬ। ਇਸ ਕਰਕੇ ਅੱਜ ਇੱਕ ਜੋ ਕਿ ਹਰਮੰਦਰ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ, ਇਹ ਸਾਡੇ ਤੇ ਕੋਈ ਲਾਗੂ ਨਹੀਂ ਹੈ। ਨਹੀਂ ਇਸ ਗੱਲ ਨੂੰ ਅਸੀਂ ਮੰਨਾਂਗੇ। ਅਸੀਂ ਤਾਂ ਡਟ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਰੱਬ ਜੀ ਕਹਿ ਕੇ ਪੁਕਾਰਾਂਗੇ। ਜਿੰਨੀ ਸਾਡੀ ਦੁਨੀਆ ਹੈ, ਸਾਰਿਆਂ ਨੂੰ ਮੈਂ ਤੇ ਇਹ ਕਰਾਂਗਾ, ਵਾਦ ਵਿਵਾਦ ਵਿੱਚ ਨਾ ਪਾਓ, ਪਿਆਰ ਦੇ ਨਾਲ ਰਹੀਏ। ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਸੀਂ ਪੁੱਤਰ ਕਹਾਉਂਦੇ ਆ, ਸਿੱਖ ਕਹਾਉਂਦੇ ਆ, ਆਪਾਂ ਉਹਨਾਂ ਦਾ ਹੁਕਮ ਮੰਨ ਲਈਏ। ਉਹਨਾਂ ਨੇ ਕਿਹਾ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੇ ਗੁਰੂਆਂ ਦੀ ਦੇਹ ਆ ਤੇ ਜਿੰਨੇ 36 ਦੇ 36 ਸਾਡੇ ਸਤਿਗੁਰੂ ਹੈ, ਭਗਤ ਅਕਾਲ ਪੁਰਖ ਪਰਮਾਤਮਾ ਦੇ ਆ। ਗੁਰੂ ਪਿਆਰਿਓ, ਆਪਾਂ ਵਿਵਾਦ ਵਿੱਚ ਪੈ ਕੇ ਲੋਕਾਂ ਨੂੰ ਪਾੜੀਏ ਨਾ, ਲੋਕਾਂ ਨੂੰ ਤੋੜੀਏ ਨਾ। ਇਹ ਅੱਜ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰ ਪੰਜਾਬ, ਸਾਡੇ ਪ੍ਰਧਾਨ ਸਾਹਿਬ, ਸਾਡੇ ਵਾਈਸ ਪ੍ਰਧਾਨ ਸਾਹਿਬ, ਜੋ ਕਿ ਡੇਰਾ ਗੋਬਿੰਦਪੁਰਾ ਗੋਬਿੰਦ ਦਾਸ ਮਹਾਰਾਜ ਜੀ, ਸਾਧ ਸੰਗਤ ਜੀ, ਸੈਕਟਰੀ ਸਾਹਿਬਾਨ, ਖਜ਼ਾਨਚੀ ਸਾਹਿਬਾਨ, ਸਾਡੇ ਬੀਬੀ ਜੀ, ਹੋਰ ਸੰਤ ਸਮਾਜ ਸਾਰਾ ਖੜਾ ਹੈ। ਅੱਜ ਇਸ ਕਰਕੇ ਅਸੀਂ ਇਹ ਮੀਟਿੰਗ ਕੀਤੀ ਹੈ ਜੋ ਕਿ 10 ਤਰੀਕ ਦਿਨ ਸ਼ਨੀਚਰਵਾਰ 2 ਵਜੇ ਅਰਬਨ ਅਸਟੇਟ ਜੋ ਕਿ ਮੀਟਿੰਗ ਹੋ ਰਹੀ ਹੈ, 2 ਵਜੇ ਸਟਾਰਟ ਹੋਵੇਗੀ ਸ੍ਰੀ ਗੁਰੂ ਰਵਿਦਾਸ ਭਵਨ ਤੇ। ਸਾਧ ਸੰਗਤ ਜੀ, ਇੱਕੋ ਇੱਕ ਉੱਥੇ ਮੁੱਦਾ ਚੱਲੇਗਾ, ਭਗਤ ਤੇ ਗੁਰੂ ਦਾ। ਹੋਰ ਦੂਜੀਆਂ ਤੀਜੀਆਂ ਗੱਲਾਂ ਨਹੀਂ ਕੀਤੀਆਂ ਜਾਣਗੀਆਂ ਆਲੇ ਦੁਆਲੇ ਦੀਆਂ, ਤਾਂ ਕਿ ਰੌਲਾ ਇਸੇ ਗੱਲ ਦਾ ਹੈ। ਅਸੀਂ ਇਹ ਵੀ ਬੇਨਤੀ ਕਰਦੇ ਹਾਂ ਪ੍ਰਚਾਰਕਾਂ ਨੂੰ, ਬੋਲਣ ਵਾਲਿਆਂ ਨੂੰ, ਬਹੁਤ ਬੰਦੇ ਵਧੀਆ ਵਧੀਆ ਬੁਲਾਰੇ ਆ ਸਾਡੇ, ਉਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਹੈ, ਆਪਾਂ ਆਲੇ ਦੁਆਲੇ ਖਿੱਚਾ ਧੂਹੀ ਨਾ ਕਰੀਏ, ਆਪਣੀ ਕੇਵਲ ਤੇ ਕੇਵਲ ਭਗਤ ਤੇ ਗੁਰੂ ਦੀ ਗੱਲ ਕਰੀਏ, ਤਾਂ ਕਿ ਸਾਡੇ ਸਤਿਗੁਰੂ ਨੂੰ ਸਤਿਗੁਰੂ, ਜਗਤ ਗੁਰੂ ਰਵਿਦਾਸ ਮਹਾਰਾਜ ਨੂੰ ਕਹਿ ਕੇ ਪੁਕਾਰਿਆ ਜਾਵੇ। ਔਰ ਜਿੰਨੇ ਸਾਡੇ ਡੇਰੇ ਆ, ਸਾਡੇ ਡੇਰਿਆਂ ਦੇ ਵਿੱਚ ਕੋਈ ਇਦਾਂ ਦੀ ਨਹੀਂ ਹਿੰਮਤ ਰੱਖੇਗਾ ਮੈਂ ਭਗਤ, ਭਗਤ ਅਕਾਲ ਪੁਰਖ ਦੇ ਆ, ਸਾਡੇ ਨਹੀਂ ਹੈ, ਸਾਡੇ ਸਤਿਗੁਰੂ ਹੈ। ਅੱਜ ਤਾਂ ਯਾਰ ਬੰਦਾ ਦੁਬਈ ਤੋਂ ਆ ਜਾਂਦਾ, ਉਹਦਾ ਅਹੁਦਾ ਬਦਲ ਜਾਂਦਾ ਹੈ। ਜਿਨ੍ਹਾਂ ਦੇ 52 ਰਾਜੇ ਮਹਾਰਾਜੇ ਹੋਏ ਆ, ਉਹ ਸਤਿਗੁਰੂ ਆ। ਜਿਨ੍ਹਾਂ ਦੇ 52 ਰਾਜੇ ਹੋਏ ਆ, ਸੇਵਕ ਰਾਜੇ ਸੀ ਨਾ, ਰਾਜੇ 52 ਰਾਜੇ ਉਹਨਾਂ ਦੇ ਸੇਵਕ ਹੋਏ ਆ ਸਤਿਗੁਰੂ ਜੀ ਦੇ। ਤੇ ਸਤਿਗੁਰੂ ਕਿਉਂ ਨਹੀਂ ਸਤਿਗੁਰੂ ਯਾਰ? ਅਸੀਂ ਇਹ ਗੱਲ ਨਾ ਕਰੀਏ। ਇਹ ਸਾਡੀ ਬੇਨਤੀ ਹੈ ਲੋਕਾਂ ਨੂੰ, ਦੁਨੀਆ ਨੂੰ ਟਿਕ ਕੇ ਵਸਣ ਦਿਓ, ਨਾ ਕਿ ਲੜਾਈ ਫਸਾਦਾਂ ਨੂੰ। ਤੇਰੇ ਹੱਥ ਜੋੜ ਕੇ ਬੇਨਤੀ ਹੈ, ਆਪਾਂ ਰਲ ਕੇ ਰਹੀਏ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਬਾਣੀ ਹੈ, ਉਹ ਨਾ ਹੁੰਦੀ, ਹੋ ਸਕਦਾ ਸਾਨੂੰ ਜਗਤ ਗੁਰੂ ਬਾਰੇ ਗਿਆਨ ਹੀ ਨਾ ਹੁੰਦਾ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਮਹਾਰਾਜ ਦਾ ਸਥਾਨ ਹੈ, ਜਿੱਥੇ ਅੱਠੋਂ ਪਹਿਰ ਬਾਣੀ ਚੱਲਦੀ ਰਹਿੰਦੀ ਹੈ। ਅਸੀਂ ਬੇਨਤੀ ਕਰਦੇ ਹਾਂ, ਜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ, ਸਾਰਿਆਂ ਨੂੰ ਮੱਥਾ ਟੇਕਿਆ ਜਾਂਦਾ ਹੈ। ਜੇ ਗੁਰੂ ਗ੍ਰੰਥ ਸਾਹਿਬ ਤੋਂ ਮੁੱਖ ਮੋੜ ਲਿਆ ਤਾਂ ਗੁਰੂ ਰਵਿਦਾਸ ਤੋਂ ਵੀ ਮੁੱਖ ਮੋੜ ਲਿਆ। ਸਾਧ ਸੰਗਤ ਜੀ, ਇਸ ਕਰਕੇ ਆਪਾਂ ਗੁਰੂ ਰਵਿਦਾਸ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸੰਬੋਧਨ ਗੁਰੂ ਜੀ ਕਹਿ ਕੇ ਕਰਨਾ ਹੈ। ਆ ਸਾਡੀ ਮੀਟਿੰਗ ਜਿਹੜੀ ਹੈ, ਸਾਰੀਆਂ ਸਭਾਵਾਂ, ਜਥੇਬੰਦੀਆਂ, ਨੌਜਵਾਨ ਸਭਾਵਾਂ, ਡਾਕਟਰ ਅੰਬੇਦਕਰ ਸਭਾਵਾਂ, ਭਗਵਾਨ ਵਾਲਮੀਕ, ਸਤਿਗੁਰੂ ਵਾਲਮੀਕ ਸਵਾਮੀ ਜੀ ਮਹਾਰਾਜ, ਜਿਨ੍ਹਾਂ ਨੇ ਉਹ ਕੰਮ ਕੀਤੇ ਹੈ, ਬੱਲੇ ਬੱਲੇ ਕਰਾਤੀ ਭਗਵਾਨ। ਸਮੂਹ ਸੰਤ ਸਮਾਜ, ਸਾਰੇ ਸੰਤ ਸਮਾਜ ਨੂੰ ਬੇਨਤੀ ਹੈ, ਮਨਾਂ ਦੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਜਿਹੜੇ ਗੱਦੀ ਨਸ਼ੀਨ ਹੈ, ਉਹਨਾਂ ਨੂੰ ਬੇਨਤੀ ਹੈ, ਖਾਸ ਕਰਕੇ ਆਉਣਾ ਚਾਹੀਦਾ ਹੈ। ਸਤਿ ਸੰਗਤ ਜੀ, ਇਹ ਸਾਡੀ ਬੇਨਤੀ ਹੈ, ਇਸ ਬੇਨਤੀ ਨੂੰ ਕਬੂਲ ਕਰਨਾ। ਆਪਾਂ ਰਲ ਕੇ ਰਹੀਏ, ਪਿਆਰ ਨੂੰ ਵਧਾਈਏ, ਤਾਂ ਕਿ ਪਿਆਰ ਤੋਂ ਦੂਰ ਨਾ ਜਾਈਏ। ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕੀ ਜੈ।